ਨਹੀਂ, ਦੇਖੋ ਜੀ, ਇਹ ਬਾਬਾ ਬੁੱਧ ਦਾਸ ਜੀ ਦੀ ਇਹ ਇਹ ਬੜੀ ਬੜੀ ਪਵਿੱਤਰ ਜਗ੍ਹਾ ਬੱਸੀ ਪਠਾਣਾ 'ਚ। ਅਸੀਂ ਹਰ ਸਾਲ ਇੱਥੇ ਆ ਕੇ ਨਤਮਸਤਕ ਹੁੰਨੇ ਆ। ਅਸੀਂ ਇਕੱਲੇ ਹੀ ਨਹੀਂ, ਇੱਥੇ ਹਜ਼ਾਰਾਂ ਸਾਧੂ ਸੰਤ ਆਉਂਦੇ ਆ, ਚਾਰ ਪੰਜ ਛੇ ਦਿਨ ਰੁਕਦੇ ਆ, ਭਜਨ ਕੀਰਤਨ ਹੁੰਦਾ, ਗੁਰੂ ਗ੍ਰੰਥ ਸਾਹਿਬ ਦੇ ਪਾਠ ਹੁੰਦਾ, ਅਰਦਾਸ ਹੁੰਦੀ ਆ। ਬਹੁਤ ਜ਼ਿਆਦਾ ਪਵਿੱਤਰ ਜਗ੍ਹਾ। ਮੈਂ ਸਮਝਦਾ ਜਿਹੜਾ ਵੀ ਬੰਦਾ ਇੱਥੇ ਆਉਂਦਾ, ਉਹ ਕਿਸਮਤ ਵਾਲਾ ਔਰ ਕੁਛ ਨਾ ਕੁਛ ਬਾਬਾ ਬੁੱਧਾ ਜੀ ਦੀ ਔਰ ਗੁਰੂ ਗ੍ਰੰਥ ਸਾਹਿਬ ਦਾ ਆਸ਼ੀਰਵਾਦ ਲੈ ਕੇ ਜਾਂਦਾ। ਯਾਰ, ਉਹ ਤੇ ਅਸੀਂ ਤਾਂ ਉਹਨਾਂ ਦੇ ਖਿਲਾਫ ਪਾਰਲੀਮੈਂਟ ਨਹੀਂ ਅਸੀਂ ਚੱਲਣ ਦੇ ਰਹੇ, ਉਹਨਾਂ ਦੇ ਖਿਲਾਫ ਲੜਾਈ ਲੜ ਰਹੇ ਆ, ਕਿਉਂਕਿ ਜਿਹੜੀ ਮੋਦੀ ਦੀ ਚੌਵੀ ਦੀ ਸਰਕਾਰ ਆ, ਮਹਾਰਾਸ਼ਟਰ ਦੀ ਸਰਕਾਰ ਆ, ਹਰਿਆਣਾ ਦੀ ਸਰਕਾਰ ਆ, ਔਰ ਪਤਾ ਨਹੀਂ ਕਿੱਥੇ ਕਿੱਥੇ ਇਹਨਾਂ ਨੇ ਵੋਟਾਂ ਦੀ ਚੋਰੀ ਕਰਕੇ ਸਰਕਾਰਾਂ ਬਣਾਈਆਂ ਜਾਂ ਜਿੱਤੇ ਆ। ਅਸੀਂ ਜਦੋਂ ਤੱਕ ਇਲੈਕਸ਼ਨ ਕਮਿਸ਼ਨ ਔਰ ਇਹ ਸਾਰਾ ਕੁਝ ਠੀਕ ਨਹੀਂ ਹੋ ਜਾਂਦਾ, ਸਾਡੀ ਲੜਾਈ ਜਾਰੀ ਰਹੂ।
ਤੁਹਾਨੂੰ ਲੱਗਦਾ ਵੀ ਇਲੈਕਸ਼ਨ ਕਮਿਸ਼ਨ ਅੱਗੇ ਵੀ ਠੀਕ ਚੱਲੂਗਾ ਜਿਵੇਂ ਪਹਿਲਾਂ ਚੱਲਿਆ?
ਅਸੀਂ ਤਾਂ ਉਹਨਾਂ ਤੇ ਪ੍ਰੈਸ਼ਰ ਪਾ ਰਹੇ ਆ, ਸੁਪਰੀਮ ਕੋਰਟ ਪ੍ਰੈਸ਼ਰ ਪਾ ਰਹੀ ਹੈ ਕਿ ਲਾਈਨ ਤੇ ਆਓ। ਹੁਣ ਉਹਨਾਂ ਤੱਕ ਹੈ ਕਿ ਉਹਨਾਂ ਨੇ ਲਾਈਨ ਤੇ ਆਉਣਾ ਕਿ ਨਹੀਂ ਆਉਣਾ।
ਨਹੀਂ, ਹੁਣ ਈਵੀਐਮ ਤੋਂ ਇਲਾਵਾ ਹੁਣ ਕੀ ਅੱਗੇ ਕੀ ਪਲੇਟਫਾਰਮ ਕੀ ਕਰਨਾ ਚਾਹੀਦਾ?
ਹੁਣ ਅਸੀਂ ਤਾਂ ਚਾਹੁੰਦੇ ਹਾਂ, ਦੇਖੋ, ਹੋਣਾ ਕੀ ਚਾਹੀਦਾ, ਜਿਹੜਾ ਬੰਦਾ ਆਪਣੀ ਵੋਟ ਬਣਾਉਣੀ ਚਾਹੁੰਦਾ ਅਠਾਰਾਂ ਸਾਲ ਤੋਂ ਉੱਤੇ, ਉਹਦੀ ਵੋਟ ਬਣਨੀ ਚਾਹੀਦੀ ਆ, ਕਿਉਂਕਿ ਆਪਣੇ ਮੁਲਕ 'ਚ ਅਡਲਟ ਅਡਲਟ ਫਰੈਂਚਾਈਜ਼ ਆ, ਉਹਦਾ ਮਤਲਬ ਹੁੰਦਾ ਅਠਾਰਾਂ ਸਾਲ ਤੋਂ ਉੱਤੇ ਹਰ ਆਦਮੀ ਦੀ ਵੋਟ ਬਣ ਸਕਦੀ ਆ। ਇਹ ਇਲੈਕਸ਼ਨ ਕਮਿਸ਼ਨ ਮਹਾਰਾਸ਼ਟਰ 'ਚ ਪਝੱਤਰ ਲੱਖ ਵੋਟਾਂ ਨਵੀਆਂ ਜੋੜਤੀਆਂ, ਬਿਹਾਰ 'ਚ ਮਾਹੌਲ ਇਹਨਾਂ ਦੇ ਖਿਲਾਫ ਹੈ ਤੇ ਪੈਂਹਠ ਸੱਤਰ ਲੱਖ ਕੱਟਤੀਆਂ। ਮਤਲਬ ਇਹ ਇਲੈਕਸ਼ਨ ਕਮਿਸ਼ਨ ਹੈ ਕਿ ਭਾਈ ਇਹ ਬੀਜੇਪੀ ਦਾ ਕੰਮ ਕਰਦੇ? ਉਹਨਾਂ ਦੇ ਹਿਸਾਬ ਨਾਲ ਉਹਨਾਂ ਨੂੰ ਇਮਾਨਦਾਰੀ ਨਾਲ ਸਾਰੀ ਪਾਰਟੀਆਂ ਦਾ ਧਿਆਨ ਰੱਖਣਾ ਚਾਹੀਦਾ ਔਰ ਹਰ ਵੋਟਰ ਨੂੰ ਉਹਨੂੰ ਵੋਟ ਦੇਣ ਦਾ ਅਧਿਕਾਰ ਹੋਣਾ ਚਾਹੀਦਾ।
ਹਰ ਸਾਲ ਦੀ ਤਰ੍ਹਾਂ ਬਾਬਾ ਬੁੱਧ ਦਾਸ ਜੀ ਦਾ ਜੋ ਦਿਹਾੜਾ ਆ, ਉਹ ਬੱਸੀ ਪਠਾਣਾ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਗੱਦੀ ਨਸ਼ੀਨ ਨੇ ਡਾਕਟਰ ਸਿਕੰਦਰ ਸਿੰਘ ਜੀ, ਉਹ ਮਨਾਉਂਦੇ ਨੇ। ਔਰ ਹਰ ਸਾਲ ਤਕਰੀਬਨ ਪੰਜ ਦਿਨ ਜਿੱਥੇ ਇੱਥੇ ਲੜੀਵਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਹੁੰਦੇ ਨੇ, ਉਹਦੇ ਨਾਲ ਨਾਲ ਸੰਤ ਮਹਾਂਪੁਰਸ਼ ਜਿਹੜੇ ਨੇ, ਸਾਧੂ ਪੂਰੇ ਦੇਸ਼ ਦੇ ਵਿੱਚੋਂ ਉਹ ਇੱਥੇ ਪਹੁੰਚਦੇ ਨੇ, ਆਸ਼ੀਰਵਾਦ ਦਿੰਦੇ ਨੇ ਸੰਗਤ ਨੂੰ ਔਰ ਸਾਨੂੰ ਵੀ ਹਰ ਸਾਲ, ਕਿਉਂਕਿ ਮੈਂ ਇਸ ਨਗਰ ਦਾ ਜੰਮਪਲ ਆ, ਬਸ਼ਿੰਦਾ ਆ ਔਰ ਮੇਰੇ ਜਿਹੜਾ ਮਾਂ ਪਿਓ ਇੱਥੇ ਹੀ ਪੰਜਵੀਂ ਕਲਾਸ ਤੋਂ ਲੈ ਕੇ ਤੇ ਸਾਰੀ ਜ਼ਿੰਦਗੀ ਜਿਹੜੀ ਹੈਗੀ ਹੈ ਬਤੀਤ ਕੀਤੀ। ਸੋ ਬੜਾ ਜਿੱਥੇ ਇਸ ਧਰਤੀ ਨਾਲ ਲਗਾਓ ਆ, ਉੱਥੇ ਬਾਬਾ ਬੁੱਧਾ ਜੀ ਦੇ ਡੇਰੇ ਦਾ ਤੋਂ ਆਸ਼ੀਰਵਾਦ ਹਰ ਸਾਲ ਲੈਣ ਦਾ ਮੌਕਾ ਮਿਲਦਾ ਆ। ਔਰ ਇਹੋ ਜਿਹੇ ਸੰਤਾਂ ਮਹਾਂਪੁਰਸ਼ਾਂ ਦੇ ਜਦੋਂ ਦਿਹਾੜੇ ਮਨਾਏ ਜਾਂਦੇ ਨੇ ਤਾਂ ਫਿਰ ਜਿਹੜੀ ਸਾਡੀ ਸੁਸਾਇਟੀ ਹੈ, ਜਿਹੜੀ ਸਾਡੇ ਸਮਾਜ ਹੈ, ਉਹਨੂੰ ਇੱਕ ਸੁਨੇਹਾ ਵੀ ਜਾਂਦਾ ਆ।
ਬਹੁਤ ਪਵਿੱਤਰ ਦਿਨ ਹੈ ਜੋ ਕਿ ਸ਼ਹਿਰ ਬੱਸੀ ਪਠਾਣਾ ਦੇ ਵਿੱਚ ਧੰਨ ਧੰਨ ਬਾਬਾ ਬੁੱਧ ਦਾਸ ਮਹਾਰਾਜ, ਜੋ ਉਦਾਸੀ ਸੰਪਰਦਾ ਦੇ ਮਹਾਨ ਸਾਧੂ ਹੋਏ ਨੇ, ਉਹਨਾਂ ਦੀ ਸਾਲਾਨਾ ਬਰਸੀ ਸਮਾਗਮ ਵਿੱਚ ਜਿੱਥੇ ਬਹੁਤ ਸਾਰੇ ਹਜ਼ਾਰਾਂ ਸੰਗਤ ਵਿੱਚ ਸ- ਅਹ ਜਿਹੜੀਆਂ ਸੰਗਤਾਂ ਨੇ ਉਹ ਆਈਆਂ ਨੇ, ਸੰਤ ਮਹਾਂਪੁਰਸ਼ ਆਏ ਨੇ, ਸਾਰੇ ਪੋਲੀਟੀਕਲ, ਰਾਜਨੀਤਿਕ, ਧਾਰਮਿਕ ਆਗੂ ਆਏ ਨੇ ਤੇ ਬੜਾ ਚੰਗਾ ਲੱਗ ਰਿਹਾ ਕਿਉਂਕਿ ਮਹਾਂਪੁਰਖਾਂ ਦੇ ਨਾਮ ਦੀ ਖੁਸ਼ਬੂ ਹੈ ਜਿਹੜੀ ਉਸ ਨੂੰ ਲਿਆ ਜਾ ਰਿਹਾ ਹੈ।
ਰਜਿੰਦਰ ਭੱਟ ਜੀ ਦੇ ਨਾਲ ਬਈ ਬੈਠੋ। ਬਲਵੀਰ ਭੱਟ ਦਾ ਦੂਜੇ ਸਾਥੀ ਭੁੱਪੇ ਦੇ ਨਾਲ ਹੈ। ਰੰਧਾਵਾ ਸਾਹਿਬ
ਇਹ ਅੱਜ ਦੇ ਕਲਯੁਗ ਦੇ ਸਮੇਂ ਵਿੱਚ ਸਤ ਸੰਗਤ ਦੇ ਵਿੱਚ ਜਾਣਾ, ਸਾਧੂ ਦੀ ਸੰਗਤ, ਗੁਰਮੁਖਾਂ ਦੀ ਸੰਗਤ ਹੋਣੀ ਬਹੁਤ ਜ਼ਰੂਰੀ ਹੈ, ਤਦੇ ਸਾਨੂੰ ਸ਼ਾਂਤੀ ਤੇ ਸੁੱਖ ਮਿਲ ਸਕਦਾ ਹੈ।
ਆਓ ਜੀ, ਰਜਿੰਦਰ ਸਿੰਘ ਸਲਾਣਾ ਜੀ, ਸੰਜੀਵ ਬੱਤਾ ਜੀ।
ਬਹੁਤ ਬਹੁਤ ਧੰਨਵਾਦ।
ਹਰ ਸਾਲ ਦੀ ਤਰ੍ਹਾਂ ਬਹੁਤ ਹੀ ਮਹਾਨ ਬਾਬਾ ਬੁੱਧਦਾਸ ਜੀ ਦੀ ਸਾਲਾਨਾ ਬਰਸੀ ਤੇ ਲਗਾਤਾਰ ਪਿਛਲੇ ਤੀਹ ਸਾਲ ਤੋਂ ਦਾਸ ਨੂੰ ਤੇ ਸਾਡੇ ਸਾਰੇ ਸਾਥੀ ਮੇਰੇ ਨਾਲ ਚੱਲ ਕੇ ਆਏ, ਰਜਿੰਦਰ ਬਿੱਟੂ ਜੀ, ਨਰਿੰਦਰ ਸੇਖੋਂ ਜੀ, ਬਲਵੰਤ ਰਾਏ ਜੀ। ਸੋ ਹਰ ਸਾਲ ਦੀ ਤਰ੍ਹਾਂ ਅਸੀਂ ਇਸ ਮਹਾਨ ਸਥਾਨ ਤੇ ਆ ਕੇ ਬਾਬਾ ਜੀ ਦੇ ਨਤਮਸਤਕ ਹੁੰਦੇ ਹਾਂ ਅਤੇ ਉਹਨਾਂ ਤੋਂ ਆਸ਼ੀਰਵਾਦ ਲੈਂਦੇ ਹਾਂ ਅਤੇ ਸਾਲਾਨਾ ਸਮਾਗਮ ਜਿਹਦੇ ਵਿੱਚ ਹਜ਼ਾਰਾਂ ਨਹੀਂ ਬਲਕਿ ਲੱਖਾਂ ਦੀ ਤਾਦਾਦ ਦੇ ਵਿੱਚ ਸਾਧੂ ਸੰਤ, ਸੰਤ ਸਮਾਜ ਹਰਿਦੁਆਰ, ਰਿਸ਼ੀਕੇਸ਼, ਕਾਸ਼ੀ ਤੋਂ ਸਾਧੂ ਸਮਾਜ ਇਸ ਸਥਾਨ ਤੇ ਆਉਂਦਾ ਹੈ ਅਤੇ ਇੱਥੇ ਗੁਰੂ ਸਾਹਿਬ ਦਾ ਅਖੰਡ ਪਾਠ ਦੀ ਲੜੀ ਚੱਲਦੀ ਹੈ ਲਗਾਤਾਰ ਅਤੇ ਕਈ ਦਿਨ ਲੰਗਰ ਚੱਲਦੇ ਨੇ ਅਤੇ ਮੈਂ ਵਿਸ਼ੇਸ਼ ਤੌਰ ਤੇ ਵਧਾਈ ਦਿੰਦਾ ਇਸ ਸਾਡੇ ਮਹੰਤ ਡਾਕਟਰ ਸਿਕੰਦਰ ਸਿੰਘ ਜੀ, ਜਿਹੜੇ ਇਹ ਸਾਰਾ ਸਮਾਗਮ ਕਰਵਾਉਂਦੇ ਨੇ।
ਅੱਜ ਬਸੀ ਪਠਾਣਾ ਵਿਖੇ ਬਾਬਾ ਬੁੱਧ ਦਾਸ ਦੀ ਬਰਸੀ ਤੇ ਨਤਮਸਤਕ ਹੋਣ ਆਏ ਆ। ਇੱਥੇ ਜੋ ਪ੍ਰੋਗਰਾਮ ਡੇਰੇ ਦੇ ਮਹੰਤ ਸਿਕੰਦਰ ਸਿੰਘ ਜੀ ਨੇ ਸਾਰੇ ਰਾਜਨੀਤਿਕ ਸਾਰੇ ਪਾਰਟੀਆਂ ਦੇ ਬੰਦੇ ਬੁਲਾ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਜਿੱਥੇ ਮਹਾਪੁਰਸ਼ ਆਏ ਆ ਤੇ ਉੱਥੇ ਸਾਰਿਆਂ ਦਾ ਬੜਾ ਸਤਿਕਾਰ ਕਰਿਆ। ਇਹ ਬਹੁਤ ਵਧੀਆ ਗੱਲ ਹੈ ਵੀ ਸਾਰੇ ਜੇ ਪਾਰਟੀ ਇਕੱਠੇ ਹੋ ਕੇ ਬਾਬੇ ਬੁੱਧ ਦਾਸ ਦੇ ਬਰਸੀ ਤੇ ਇੱਥੇ ਸਾਰੇ ਇਕੱਠੇ ਹੋਏ ਆ। ਇਹ ਬਹੁਤ ਵਧੀਆ ਪ੍ਰੋਗਰਾਮ ਆ। ਜਿਸ ਤਰ੍ਹਾਂ ਮਹਾਪੁਰਸ਼ ਬਹੁਤ ਦੂਰੋਂ ਦੂਰੋਂ ਆਏ ਆ, ਹਰੇਕ ਸਾਲ ਦੀ ਤਰ੍ਹਾਂ ਐਤਕੀ ਵੀ ਜੋ ਡਾਕਟਰ ਸਿਕੰਦਰ ਸਿੰਘ ਜੀ ਮਹੰਤ ਹੈ, ਇਹਨਾਂ ਨੇ ਬੜਾ ਵਧੀਆ ਇਹਨਾਂ ਦਾ ਪ੍ਰੋਗਰਾਮ ਕੀਤਾ।
ਬਾਬਾ ਬੁੱਧ ਦਾਸ ਜੀ ਉਹਨਾਂ ਦੇ ਅਸਥਾਨ ਤੇ ਜੋ ਉਹਨਾਂ ਦਾ ਸਾਲਾਨਾ ਬਰਸੀ ਸਮਾਗਮ ਹੁੰਦਾ ਹੈ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਸਿਕੰਦਰ ਸਿੰਘ ਜੀ, ਉਹਨਾਂ ਵੱਲੋਂ ਇਹ ਜਿਹੜਾ ਸਾਲਾਨਾ ਪ੍ਰੋਗਰਾਮ ਕਰਾਇਆ ਜਾਂਦਾ, ਇੱਕ ਬਹੁਤ ਵੱਡੀ ਜਿਹੜੀ ਬਾਬਾ ਬੁੱਧ ਦਾਸ ਜੀ ਨੇ ਮਾਨਵਤਾ ਦੀ ਸੇਵਾ ਕੀਤੀ ਔਰ ਇੱਕ ਸਾਨੂੰ ਆਮ ਲੋਕਾਂ ਨੂੰ ਇੱਕ ਵਧੀਆ ਰਾਹ ਉਹਨਾਂ ਨੇ ਜਿਹੜਾ ਦਰਸਾਇਆ ਔਰ ਪ੍ਰੇਰਿਤ ਕੀਤਾ ਕਿ ਸਮਾਜ 'ਚ ਆਪਾਂ ਵਧੀਆ ਕੰਮ ਕਰੀਏ।